ਸੇ ਢਾਡੀ ਜਸ ਵਿਚਾਰਦਾ, ਨਾਲ ਸੁਭਾ ਦੇ ਗਾਵੀਏ ਨਾ ਲਈਏ ਪਰਬਤ ਗਾਰ ਦਾ। ਕਾਲਾ ਨੇਕ ਮਹੂਰਤ ਜਰਮਿਆ, ਦਿਨ ਅੱਛਾ ਅਜਮਤ ਵਾਰ ਦਾ। ਕਾਲਾ ਸੰਧੂ ਆਦ ਕਦੀਮ ਦਾ, ਪੁੱਤ ਬੋਗੇ ਸੀ ਸਰਦਾਰ ਦਾ। ਕਾਲੇ ਦਾ ਘਰ ਦਾ ਬਾਹਮਣ ਕਾਲੀਆ, ਚੂੰਬੜ ਸਿੱਧ ਮਰਾਸੀ ਸੀ ਦਰਬਾਰ ਦਾ। ਕਾਲਾ ਗਊਆਂ ਤੇ ਬਰਹਿਮਣਾ, ਦਿਨ ਥੇਤੇ ਮਸਿਆ ਵਾਰ ਦਾ। ਕਾਲਿਆ ਦੇ ਵਧਾਈ ਮੀਰ ਨੂੰ, ਘੋੜਾ ਬਸ਼ਕ ਦੇ ਕੰਧਾਰ ਦਾ। ਕਾਲੇ ਦੀ ਮਦਦ ਨੌ ਨਾਥ, ਬਾਸ਼ਕ ਆਵੇ ਤਲਿਓਂ ਪਿਆਲ ਦਾ। ਕਾਲੇ ਦੀ ਮਦਦ ਪੰਜ ਪੀਰ, ਪਾਸਾ ਬਾਜੀ ਕਦੇ ਨਹੀਂ ਹਾਰਦਾ। ਤਿੰਨੇ ਮਹਿਰਗਾਂ ਵਿੱਚ ਜੱਗ ਦੇ, ਮੇਰਾ ਸੁਣਿਓ ਬੋਲ ਨਵਾਰ ਦਾ। ਕਾਲਾ ਮਹਿਰ ਗਾਂਵ ਵਿੱਚ ਸੰਧੂਆਂ, ਨੰਦ ਮਹਿਰ ਵੱਡਾ ਗੁਜਰਾਤ ਦਾ। ਮਹਿਰ ਮਿੱਠਾ ਤੌਲਿਓ ਕਾਂਗਣੋਂ, ਜਿਹਨੂੰ ਟਿੱਕਾ ਧਾਲੀ ਵਾਲ ਦਾ। ਕਾਲਾ ਬਹੇ ਦਲੀਚੇ ਮੱਲ ਕੇ, ਸਿਰ ਛਤਰ ਝੂਲੇ ਨਿਰੰਕਾਰ ਦਾ। ਚੰਨਣ ਚੋਹਾ ਅਰਗਸ਼ਾ ਬੈ ਮਾਲਾ ਨਾਮ ਚਤਾਰ ਦਾ। ਕਾਲੇ ਲੁੰਗੀ ਪੈਣੀ ਟਸਰ ਦੀ, ਗਲ ਜਾਮਾ ਉਸਤਾ ਕਾਰ ਦਾ। ਕਾਲੇ ਲਿਆ ਦਸਾਲਾ ਝਾੜ ਕੇ, ਸੱਚਾ ਨਾਮ ਲਵੇ ਕਰਤਾਰ ਦਾ। ਬਹਿ ਮਜਲਸ ਕੀਤੀ ਭੱਟੀਆਂ, ਚੌਦਾਰ ਕੱਲਿਆ ਸਰਕਾਰ ਦਾ। ਕਾਲਿਆ ਬੂਰਜ ਭੱਟੀ ਮੰਗਦੇ, ਦੁੱਧ ਪੀਤਾਂ ਦੁੱਖ ਨਵਾਰਦਾ। ਮੇਰਾ ਜੀਵੇ ਗੁਰੂ ਗੋਰਖਨਾਥ, ਸਾਡਾ ਸੰਧੂਆਂ ਦੀ ਜਾਤ ਦਾ। ਅਸੀਂ ਸਵੇਰੇ ਲੜਾਂਗੇ, ਪਟਨੇਰ ਨਾ ਫਿਰੇਂਗਾ ਬੂਰ ਨੂੰ ਭਾਲਦਾ। ਬਹਿ ਮਤਾ ਮਤਾਇਆ ਭੱਟੀਆਂ, ਮੀਰ ਨੂੰ ਦੋਖਾਂ ਲੱਭ ਹਜ਼ਾਰ ਦਾ। ਮੀਰ ਜੀ ਵੇਲਾ ਦੱਸੋ ਕਾਲੇ ਦੇ ਸਾਉਣ ਦਾ, ਕਾਲਾ ਕਿਵੇਂ ਸੀ ਰਹਿਣ ਗੁਜ਼ਾਰਦਾ। ਮੈਂ ਭੇਤ ਨਾ ਦਿੰਦਾ ਪਰਬ ਦਾ, ਸੌ ਜੁੱਤੀ ਲੱਭ ਤੇ ਮਾਰਦਾ। ਮੇਰਾ ਜੀਵੇ ਮੈਂ ਸਖੀ ਦਾਤਾ, ਜਿਹੜਾ ਗਹਿਣਾ ਕਾਲ ਸੋ ਕਾਲ ਦਾ। ਗੋਸ਼ੇ ਬੈਠ ਬਰਹਿਮਣਾ ਬੈ ਗੋਸ਼ੇ ਗੱਲ ਸੰਭਾਲਦਾ। ਮੈਨੂੰ ਨੇਮ ਜਦੋਂ ਵਰਤਦਾ, ਸਾਜਾ ਨਾ ਬਾਹਮਣ ਦੇ ਅਤਬਾਰ ਦਾ। ਮੈਂ ਹਿੰਦੂਓਂ ਹੁੰਦਾ ਮੁਸਲਮਾਨ, ਮੂੰਹ ਦੀ ਕੱਢੀ ਪਾਲਦਾ। ਦਰਵੜ ਕੱਤ ਬ੍ਰਾਹਮਣਾ ਬੈ ਸੈਂਤ ਅੱਖੀ ਮਾਰਦਾ। ਉਹਨਾਂ ਡਰਦਾ ਕਿਹਾ ਨਾ ਮਾਨਿਆ, ਤੂੰ ਤੇਗਾਂ ਬਾਹਮਣ ਮਾਰਦਾ। ਕਾਲੇ ਦਾ ਸਿੱਡ ਗਿਆ ਧੜ ਉੱਠਿਆ, ਸੌ ਕੋਹਾਂ ਜਾਂਦਾ ਮਾਰਦਾ। ਅੱਗੇ ਬੁੱਢੀ ਨੀਲ ਟੇਰ ਦੀ ਧੜ ਹੋਇਆ ਠੰਡੇ ਠਾਰਦਾ। ਕਾਲੇ ਦੇ ਤੀ ਵਾਜ ਕਲਬੂਤ ਨੇ, ਬਾਹਮਣ ਕੀਤਾ ਕੰਮ ਕਹਾਰ ਦਾ। ਵਧਾਈ ਫੁੱਟੀ ਦੇਣੀ ਮੀਰ ਨੂੰ, ਬਾਹਮਣ ਦੇਣਾ ਨਹੀਂ ਦਰਕਾਰ ਦਾ। ਇੱਟ ਮੰਨਣੀ ਨੀਲ ਮਨਾ, ਸਾਜਾ ਨਾ ਮਰਾਸੀ ਦੇ ਅਤਬਾਰ ਦਾ। ਕਾਲੇ ਨੂੰ ਗੰਗਾ ਸਾਗਰ ਲਿਆ ਕੇ, ਪਾ ਪੜੇ ਸੰਤ ਨਹਾਲ ਦਾ। ਕਾਲੇ ਤੇ ਖੱਪਣ ਪਾਓ ਕੀਮਤੀ, ਜੋ ਧੰਨੇ ਦੇ ਮਗਦਾਦ ਦਾ। ਕਾਲੇ ਦੀਆਂ ਨੂੰਹਾਂ ਰੁਣ ਜ਼ਾਰੋ ਯਾਰ, ਪਾਣਾ ਹੋਇਆ ਕੀ ਕਰਤਾਰ ਦਾ। ਹਦਮਾਰ ਦੇ ਪਿੰਨ ਭਰਾ ਕੇ, ਕੋਲੇ ਬੇਟਾ ਤਾਹੀ ਮਾਰਦਾ। ਕਾਲੇ ਨੂੰ ਚਿਖਾ ਦੇ ਵਿੱਚ ਚਣਾ ਕੇ, ਪਰ ਆਪ ਨਿਰੰਕਾਰ ਸੰਸਕਾਰ ਦਾ। ਬੇੜਾ ਪਤਾ ਜਦ ਕਰ ਤਿੰਨੇ ਖੰਨੇ ਮਾਨ, ਤੈਨੂੰ ਸੌਂਦੇ ਕਾਲਿਆ ਕੁਲ ਹਿੰਦੂ ਮੁਸਲਮਾਨ। ਕਾਲਾ ਮਹਿਰ ਬੋਗਿਆਂ ਰਾਣੇ ਜੋ ਸੁਲਤਾਨ, ਬੋਗੇ ਦੇ ਕਰ ਜਰਮਿਆਂ ਦੱਜ ਵਡਾਇਓ ਪਾਇਆ। ਮੰਗੂ ਕਾਲੇ ਬੋਗੇ ਆਨ ਚਰਾਨ ਚਰਾਇਆ। ਸ੍ਰੀ ਗੋਰਖ ਬੈਠਾ ਤਖਤ ਤੇ, ਸਿੱਧ ਕਾਲੇ ਨੂੰ ਬੁਲਾਇਆ। ਕਾਲਿਆ ਬੂਰੀ ਮੇਲ ਖਾਂ ਪਰ ਚਿੱਪੀ ਲਿਆਇਆ, ਖਾਦੀ ਖੀਰ ਕੀਤੀ ਚੁਲੀ। ਕਾਲਾ ਬਹਿ ਬਾਤੀ ਸਮਝਾਇਆ। ਕਾਲਿਆ ਭੈਣ ਨਾ ਜਾਈ ਚੱਲ ਕੇ, ਭੈਣ ਮਿਲੀ ਪਰਾਇਆ। ਦਾਦੇ ਹਾਰੇ ਮੰਗਤੇ ਸਿੱਧ ਜੀਵਨ ਗਾਇਆ।
ਕਾਲਾ ਉੱਚਾ ਕੁੱਲ ਜਹਾਨੋਂ ਗੋਰਖ ਮੱਲਿਆ, ਪੀਰ ਸਿਆਤਾ ਪੀਰ ਸਾਵਾਂ ਚੱਲਿਆ, ਤਾੜੀ ਬੈਠੇ ਲਾ ਦੋਵੇਂ ਕੱਲਿਆ, ਤਿਦਨ ਕਾਲੇ ਨੂੰ ਗੁਰੂ ਗੋਰਖਨਾਥ ਵਡਿਆ ਕੇ ਚੱਲਿਆ।